Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਸਿਟੀ ਆਫ ਸਰੀ ਦੇ ਵਿੱਚ ਆਡੀਟਰ ਜਨਰਲ ਦੀ ਮੰਗ ਇੱਕ ਵਾਰੀ ਫੇਰ ਉੱਠੀ ਹੈ। ਦੂਜਾ, ਮਾਰਕ ਕਾਰਨੀ ਨੇ ਉਹਦੇ ਬੈਂਕ ਖਾਤੇ ਦੀ ਜਾਣਕਾਰੀ ਸੰਬੰਧੀ ਇੱਕ ਬੈਂਕ ਮੁਲਾਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ। ਤੀਜੀ, ਬੈਂਕ ਆਫ ਕੈਨੇਡਾ ਦੇ ਗਵਰਨਰ ਨੇ ਆਰਥਿਕਤਾ ਸੰਬੰਧੀ ਬਿਆਨ ਦਿੱਤਾ। ਇੱਕ ਗੱਲਬਾਤ ਕਰਨੀ ਹੈ ਕਿ Tik-Tok ਦੁਆਰਾ ਕੈਨੇਡੀਅਨ ਬੱਚਿਆਂ ਦਾ ਡਾਟਾ ਇਕੱਠਾ ਕਰਨ ਦਾ ਮਾਮਲਾ ਸਾਹਮਣੇ ਆਇਆ ਤੇ ਟੋਰਾਂਟੋ ਦੇ ਵਿੱਚ ਈ ਬਾਈਕ ਦੀਆਂ ਬੈਟਰੀਆਂ ਦੇ ਰਿਸਕ ਦਾ ਮਾਮਲਾ ਇਸ ਵੇਲੇ ਚਰਚਾ ਦੇ ਵਿੱਚ ਹੈ। ਸਭ ਤੋਂ ਪਹਿਲੀ ਗੱਲਬਾਤ ਸਿਟੀ ਆਫ ਸਰੀ ਬਾਰੇ। ਸਿਟੀ ਆਫ ਸਰੀ ਦੇ ਵਿੱਚ ਬਹੁਤ ਵਾਰੀ ਗੱਲਬਾਤ ਚੱਲੀ ਆ ਕਿ ਇੱਥੇ ਆਡੀਟਰ ਜਨਰਲ ਹੋਣਾ ਚਾਹੀਦਾ, ਕਿਉਂਕਿ ਕਈ ਗੜਬੜਾਂ ਇੱਥੇ ਹੋ ਰਹੀਆਂ ਨੇ। ਦੋ ਫਰਾਡ ਦੇ ਕੇਸ ਸਿਟੀ ਆਫ ਸਰੀ ਦੇ ਵਿੱਚ ਜਿਹੜੇ ਸੈਪਰੇਟ ਫਰਾਡ ਇਨਸੀਡੈਂਟਸ ਹੋਏ ਆ, ਜਿਹਦੇ ਵਿੱਚ ਕਈ ਮਿਲੀਅਨ ਡਾਲਰ ਦਾ ਜਿਹੜਾ ਨੁਕਸਾਨ ਸੀ। ਲਿੰਡਾ ਐਨਸ ਨੇ ਇਹ ਗੱਲਬਾਤ ਕੀਤੀ ਹੈ। ਹੁਣ ਸਰੀ ਦੀ ਕੌਂਸਲਰ ਆ, ਇਸ ਵਾਰੀ ਮੇਅਰ ਦੀ ਉਮੀਦਵਾਰ ਵੀ ਆ ਲਿੰਡਾ ਐਨਸ। ਉਹਨੇ ਇਹ ਕਿਹਾ ਆ ਕਿ ਅਸਲ ਦੇ ਵਿੱਚ ਜਿਹੜੇ ਇਹ ਦੋ ਫਰਾਡ ਆ, ਵੱਖ-ਵੱਖ ਤਰੀਕਿਆਂ ਦੇ ਨਾਲ ਵੱਖਰੇ ਵੱਖਰੇ ਹੋਏ, ਜਿਨ੍ਹਾਂ ਦਾ ਆਪਸ ਦੇ ਵਿੱਚ ਸੰਬੰਧ ਨਹੀਂ ਆ, ਇਹ ਦੱਸਦੇ ਆ ਕਿ ਸਿਟੀ ਨੂੰ ਬਹੁਤ ਜ਼ਰੂਰੀ ਹੈ, ਇਸ ਵੇਲੇ ਲੋੜ ਆ ਕਿ ਇਹਦਾ ਆਪਣਾ ਇੰਡੀਪੈਂਡੈਂਟ ਆਡੀਟਰ ਜਨਰਲ ਹੋਵੇ, ਜਿਹਦੇ ਨਾਲ ਇਹਨਾਂ ਫਰਾਡ ਤੋਂ ਬਚਿਆ ਜਾ ਸਕਦਾ। ਆਡੀਟਰ ਜਨਰਲ ਕਰਦਾ ਕੀ ਆ? ਆਡੀਟਰ ਜਨਰਲ ਚੈੱਕ ਕਰਦਾ ਜਿਹੜੇ ਸਰਕਾਰ ਦੇ ਸਾਰੇ ਪੈਸਾ ਧੇਲਾ, ਫਾਈਨੈਂਸ ਆ, ਤੇ ਉਹ ਇਹ ਦੇਖਦਾ ਕਿ ਜਿਹੜੀ ਟੈਕਸ ਮਨੀ ਆ ਉਹਨੂੰ ਪ੍ਰਾਪਰਟੀ ਜਾਂ ਮਤਲਬ ਉਹਨੂੰ ਪ੍ਰੋਪਰਲੀ ਜਾਂ ਐਫੀਸ਼ੀਐਂਟਲੀ ਯੂਜ਼ ਕੀਤਾ ਜਾਵੇ। ਜਿੰਨਾ ਵੀ ਟੈਕਸ ਆਉਂਦਾ ਹੈ, ਉਹਨੂੰ ਇੱਕ ਚੰਗੇ ਤਰੀਕੇ ਦੇ ਨਾਲ ਤੇ ਸਹੀ ਤਰੀਕੇ ਨਾਲ ਉਹਦੀ ਵਰਤੋਂ ਕੀਤੀ ਜਾਵੇ। ਪਹਿਲਾ ਮੋਸ਼ਨ ਰੋਕ ਦਿੱਤਾ ਗਿਆ ਸੀ। 2021 ਦੇ ਵਿੱਚ ਇਹਨੇ ਪ੍ਰਪੋਜ਼ ਕੀਤਾ ਸੀ ਜਿਹੜਾ ਕਿ ਇਹ ਆਫਿਸ ਬਣਾਇਆ ਜਾਵੇ, ਪਰ ਸਰੀ ਕੌਂਸਲ ਨੇ ਇਹਦੇ ਵਿਰੋਧ ਦੇ ਵਿੱਚ ਵੋਟ ਪਾਈ ਤੇ ਉਹ ਹੁਣ ਇਹ ਕਹਿ ਰਹੀ ਹੈ ਕਿ ਇਹ ਘੱਟੋ ਘੱਟ 1-2 ਮਿਲੀਅਨ ਡਾਲਰ ਦਾ ਨੁਕਸਾਨ ਸਿੱਧਾ ਹੀ ਹੈ। ਪਹਿਲਾ ਫਰਾਡ ਦਾ ਕੇਸ ਅਸਲ ਦੇ ਵਿੱਚ ਮਈ 2024 ਦੇ ਵਿੱਚ ਆਇਆ ਸੀ। ਸਰੀ ਨੇ ਇੱਕ ਜਿਹੜਾ ਸਾਬਕਾ ਸਿਟੀ ਹਾਲ EMPLOYEE ਨੂੰ ਸੂ ਕੀਤਾ, ਜਦੋਂ ਇਹ ਪਤਾ ਲੱਗਿਆ ਕਿ ਕੁਝ ਗਲਤ ਕੀਤੇ ਤਰੀਕੇ ਦੇ ਨਾਲ ਖਾਤਿਆਂ ਦੇ ਵਿੱਚੋਂ ਪੈਸੇ ਗਏ ਆ ਤੇ 2.5 ਮਿਲੀਅਨ ਡਾਲਰ ਦੀ ਇੱਕ ਪੁਰਾਣਾ ਡਿਵੈਲਪਮੈਂਟ ਅਕਾਊਂਟ ਸੀਗਾ। ਇਹ ਕੇਸ ਹਜੇ ਵੀ ਕੋਰਟ ਦੇ ਵਿੱਚ ਚੱਲ ਰਿਹਾ। 2.5 21 ਲੱਖ, 2.1 ਮਿਲੀਅਨ ਡਾਲਰ ਦਾ ਇੱਕ ਟਰਾਂਜ਼ੈਕਸ਼ਨਸ ਜਿਹੜੀਆਂ ਗਲਤ ਤਰੀਕੇ ਨਾਲ ਗਈਆਂ, ਉਹ ਉਸ ਮਾਮਲੇ ਦੇ ਵਿੱਚ ਸੀਗੀਆਂ। 2019 ਦੀ ਜਿਹੜੀ ਇਹ ਸੀਗਾ, ਇਹਦੇ ਵਿੱਚ ਉਹਨੇ ਫੇਕ ਈਮੇਲ ਯੂਜ਼ ਕਰਕੇ ਸਰੀ ਨੂੰ ਟ੍ਰਿਕ ਕਰਕੇ ਤੇ ਜਿਹੜੇ 2.1 ਮਿਲੀਅਨ ਡਾਲਰ ਆ, ਉਹ ਗਲਤ ਅਕਾਊਂਟ ਦੇ ਵਿੱਚ ਭੇਜ ਲਿਆ ਸੀ। ਸੋ ਇੱਕ 2.5 ਮਿਲੀਅਨ ਡਾਲਰ ਦਾ ਤੇ ਦੂਜਾ 2.1 ਮਿਲੀਅਨ ਡਾਲਰ ਦਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ ਰਕਮਾਂ ਸੀ। ਬਾਅਦ ਦੇ ਵਿੱਚ ਜਦੋਂ ਇਹਦੀ ਸਾਰੀ ਪੁਣਛਾਣ ਕੀਤੀ ਗਈ ਤਾਂ ਇਹ ਪੈਸਾ ਇੱਕ ਅੰਟੈਰੀਓ ਦੀ ਜਿਹੜੀ ਐਸਕਰੋ ਅਕਾਊਂਟ ਸੀ, ਜਿਹਨੂੰ ਇੱਕ ਪੈਰਾਲੀਗਲ ਕੰਟਰੋਲ ਕਰ ਰਿਹਾ ਸੀ, ਉਸ ਅਕਾਊਂਟ, ਐਸਕਰੋ ਦੇ ਅਕਾਊਂਟ ਦੇ ਵਿੱਚ ਸੀਗਾ।
ਜਿਹੜਾ ਫਰਾਡ ਕਰਨ ਵਾਲਾ ਸੀ, ਇਹਨੇ ਉਸ ਮਨੀ ਨੂੰ ਲਾਂਡਰ ਕਰਨ ਦੀ ਕੋਸ਼ਿਸ਼ ਕੀਤੀ, ਹਵਾਲੇ ਰਾਹੀਂ ਬਾਹਰ ਭੇਜਣ ਦੀ ਕੋਸ਼ਿਸ਼ ਵੀ ਕੀਤੀ। ਹੁਣ ਟੋਰਾਂਟੋ ਦੇ ਲਾਇਰ ਜਿਹੜੇ ਸੀਗੇ ਇੱਕ, ਪਤਾ ਇਹ ਲੱਗਿਆ ਕਿ ਉਹਦਾ ਇਸ ਪ੍ਰੋਫੈਸ਼ਨਲ ਮਿਸਕੰਡਕਟ ਦੇ ਵਿੱਚ ਕਸੂਰ ਸੀਗਾ ਤੇ ਉਹਨੇ ਜਿਹੜਾ ਇਸ ਸਕੀਮ ਦੇ ਵਿੱਚ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਮਦਦ ਕੀਤੀ। ਕਿਸਮਤ ਚੰਗੀ ਸੀ ਕਿ ਲਗਭਗ ਸਾਰੀ ਜਿੰਨੀ ਗਿਆ ਪੈਸਾ ਸੀਗਾ, ਸਟੋਲਨ ਮਨੀ ਸੀਗੀ, ਉਹ ਰਿਕਵਰ ਕਰ ਲਈ ਗਈ, ਪਰ ਜਿਹੜਾ $78,000 ਆ ਉਹਦਾ ਹਜੇ ਵੀ ਮਿਸਿੰਗ ਆ। ਹੁਣ ਇੱਕ ਕਾਉਂਸਲਰ ਨੇ ਵਾਰਨਿੰਗ ਦਿੱਤੀ ਆ ਕਿ ਬਿਨਾਂ ਆਡੀਟਰ ਜਨਰਲ ਦੇ ਇਸ ਕਿਸਮ ਦੇ ਫਰਾਡ ਲਗਾਤਾਰ ਹੁੰਦੇ ਰਹਿਣਗੇ ਤੇ ਲੋਕਾਂ ਨੂੰ ਯਕੀਨ ਚਾਹੀਦਾ ਆ ਕਿ ਉਹਨਾਂ ਦਾ ਸਾਰਾ ਟੈਕਸ ਦਾ ਪੈਸਾ ਬਚਿਆ ਆ, ਪ੍ਰੋਟੈਕਟਡ ਆ, ਸਹੀ ਹੱਥਾਂ ਦੇ ਵਿੱਚ ਆ। ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਦੋ ਕੇਸ ਜਿਹੜੇ ਵੱਡੇ ਹੋਏ, ਮਈ 2024 ਦੇ ਵਿੱਚ ਸਰੀ ਨੇ ਇੱਕ ਸਾਬਕਾ ਸਿਟੀ ਹਾਲ EMPLOYEE ਨੂੰ ਸੂ ਕੀਤਾ, ਜਿਹਨੇ 2.5 ਮਿਲੀਅਨ ਡਾਲਰ ਬੈਂਕ ਖਾਤਿਆਂ ਦੇ ਵਿੱਚ ਇੱਧਰ ਉੱਧਰ ਕਰ ਦਿੱਤਾ। ਦੂਜਾ 2019 ਦਾ ਮਾਮਲਾ ਸੀ, ਜਿਹਦੇ ਵਿੱਚ ਉਹਨੇ ਗਲਤ ਈਮੇਲ ਦੇ ਨਾਲ ਆਪਣੇ ਅਕਾਊਂਟ ਦੇ ਵਿੱਚ 2.1 ਮਿਲੀਅਨ ਡਾਲਰ ਭਿਜਵਾ ਲਏ ਤੇ ਬਾਅਦ ਦੇ ਵਿੱਚ ਬਹੁਤਾ ਪੈਸਾ ਜਿਹੜਾ ਰਿਕਵਰ ਹੋ ਗਿਆ। ਪਰ ਹੁਣ ਕਿਹਾ ਜਾ ਰਿਹਾ ਕਿ ਇੱਥੇ ਆਡੀਟਰ ਜਨਰਲ ਦੀ ਬਹੁਤ ਜਿਹੜੀ ਸਖਤ ਲੋੜ ਆ, ਤਾਂ ਹੀ ਕੁਝ ਹੋ ਸਕਦਾ। ਅਗਲੀ ਗੱਲਬਾਤ, ਇੱਕ 23 ਸਾਲਾਂ ਦਾ ਬੈਂਕ ਦਾ ਮੁਲਾਜ਼ਮ ਜਿਹੜਾ ਆਟਵਾ ਦੇ ਵਿੱਚ ਆ, ਉਹਨੂੰ ਚਾਰਜ ਕੀਤਾ ਆਰਸੀਐਮਪੀ ਨੇ। ਆਟਵਾ ਦੇ ਵਿੱਚ ਇਬਰਾਹਿਮ ਐਲ ਹਕੀਮ ਇਹਦਾ ਨਾਂ ਆ, ਇਹਨੂੰ ਆਰਸੀਐਮਪੀ ਨੇ ਚਾਰਜ ਕੀਤਾ। ਤੇ ਚਾਰਜ ਕੀ ਲਾਏ ਗਏ, ਦੋਸ਼ ਇਹਦਾ ਕੀ, ਇਹਦੇ ਤੇ ਦੋਸ਼ ਕਿਹੜੇ ਲੱਗੇ ਆ ਕਿ ਇਹਨੇ ਫਰਾਡ ਕੀਤਾ ਲਗਭਗ $5000 ਦਾ, ਅਨਆਥੋਰਾਈਜ਼ਡ ਕੰਪਿਊਟਰ ਯੂਜ਼, $5000 ਦਾ ਫਰਾਡ, ਅਨਆਥੋਰਾਈਜ਼ਡ ਕੰਪਿਊਟਰ ਯੂਜ਼ ਤੇ ਜਿਹੜਾ ਆਇਡੈਂਟੀਟੀ ਥੈਫਟ, ਜਿਹੜੀ ਪਛਾਣ ਚੋਰੀ ਕਰਨੀ ਤੇ ਉਸ ਪਛਾਣ ਨੂੰ ਗਾਂਹ ਕਿਸੇ ਨੂੰ ਭੇਜਣਾ। ਇਹ ਬਹੁਤ ਹਾਈ ਪ੍ਰੋਫਾਈਲ ਅਕਾਊਂਟ ਇਹਨੇ ਦੇਖੇ। ਕੋਰਟ ਦੇ ਵਿੱਚ ਇਹ ਪਤਾ ਲੱਗਿਆ ਕਿ ਇਹਨੇ ਜਿਹੜੀਆਂ ਬੈਂਕਿੰਗ ਪ੍ਰੋਫਾਈਲ ਆ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਦੀ ਜਾਂ ਇੱਕ ਹੋਰ ਜਿਹਦਾ ਨਾਂ ਜਸਟਨ ਟਰੂਡੋ ਦੱਸਿਆ ਜਾ ਰਿਹਾ, ਹਾਲਾਂਕਿ ਇਹ ਨਹੀਂ ਪਤਾ ਲੱਗਿਆ ਕਿ ਜਸਟਨ ਟਰੂਡੋ ਆਪਣੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਨੇ ਜਾਂ ਕੋਈ ਹੋਰ ਆ, ਪਰ ਮਾਰਕ ਕਾਰਨੀ ਸਾਡੇ ਪ੍ਰਧਾਨ ਮੰਤਰੀ ਦਾ ਅਕਾਊਂਟ ਤੇ ਜਸਟਨ ਟਰੂਡੋ ਦੇ ਅਕਾਊਂਟ ਤੱਕ ਇਹ ਬੈਂਕ ਦੇ ਵਿੱਚ ਪਹੁੰਚਿਆ, ਬੈਂਕ ਦਾ ਮੁਲਾਜ਼ਮ। ਹੁਣ ਹੋਇਆ ਕਿੱਦਾਂ, ਇਹਨੇ ਜਿਹੜਾ ਹੁਣ ਇਨਵੈਸਟੀਗੇਸ਼ਨ ਕਰ ਰਹੇ ਨੇ ਇਨਵੈਸਟੀਗੇਟਰ, ਉਹਨਾਂ ਨੂੰ ਇਹ ਦੱਸਿਆ ਆ ਕਿ ਉਹ ਕਹਿੰਦਾ ਮੈਨੂੰ ਕਿਸੇ ਨੇ ਟੈਲੀਗ੍ਰਾਮ ਦੇ ਰਾਹੀਂ, ਜਿਹੜੀ ਕਿ ਇੱਕ ਐਪ ਆ, ਕਿਸੇ ਨੇ ਕੰਟੈਕਟ ਕੀਤਾ ਤੇ ਉਹ ਕਹਿੰਦਾ ਸੀ ਮੈਂ ਜਿਹੜਾ AI world ਆ ਤੇ ਜਿਹੜਾ ਉਹ ਕੁਦਰਤੀ ਆ ਵੀ ਆਰਗੇਨਾਈਜ਼ਡ ਕ੍ਰਾਈਮ ਦੇ ਨਾਲ ਜੁੜਿਆ ਦੱਸਿਆ ਜਾ ਰਿਹਾ ਸੀ। ਉਹਨੇ ਕੀਤਾ ਕਿ ਉਹਨਾਂ ਦੀ ਰਿਕੁਐਸਟ ਦੇ ਉੱਤੇ ਇਹਨੇ ਫੇਕ ਬੈਂਕ ਪ੍ਰੋਫਾਈਲ ਬਣਾਈਆਂ, ਕ੍ਰੈਡਿਟ ਲਾਈਨ ਓਪਨ ਕੀਤੀਆਂ ਤੇ ਜਿਹੜੇ ਰੀਅਲ ਕਸਟਮਰ ਅਕਾਊਂਟਸ ਨੇ ਉਹਨਾਂ ਨੂੰ ਐਕਸੈਸ ਕੀਤਾ, ਜਿਨ੍ਹਾਂ ਦੇ ਵਿੱਚ ਮਾਰਕ ਕਾਰਨੀ ਦਾ ਨਾਮ ਵੀ ਆਉਂਦਾ। ਇਹਦੇ ਬਦਲੇ ਇਹਨੂੰ ਜਿਹੜਾ $500 ਇੱਕ ਕੰਮ ਦਾ ਦਿੱਤਾ ਗਿਆ ਤੇ ਲਗਭਗ ਟੋਟਲ $5000 ਇਹਦਾ ਬਣਿਆ। ਬੈਂਕ ਦੇ ਜਿਹੜੇ ਇੰਟਰਨਲ ਸਿਕਿਉਰਿਟੀ ਨੇ, ਉਹਨਾਂ ਨੇ ਇਹ ਸਾਰੇ ਕੁਝ ਨੂੰ ਵੀਡੀਓ ਦੇ ਉੱਤੇ ਫੜ ਲਿਆ ਤੇ ਉਹਨੇ ਫਿਰ ਬਾਅਦ ਦੇ ਵਿੱਚ ਮੰਨ ਲਿਆ। ਜਦੋਂ ਉਹਨੂੰ ਸਵਾਲ ਪੁੱਛੇ ਉਹਨਾਂ ਨੇ ਤੇ ਉਹ ਮੰਨ ਗਿਆ ਵੀ ਹਾਂਜੀ, ਮੈਂ ਇਹ ਕੁਝ ਕੀਤਾ ਆ। ਇਹਨੂੰ ਗ੍ਰਿਫਤਾਰ ਕਰ ਲਿਆ 10 ਜੁਲਾਈ 2025 ਨੂੰ ਤੇ ਬਾਅਦ ਦੇ ਵਿੱਚ ਕੰਡੀਸ਼ਨ ਦੇ ਉੱਤੇ ਇਹਨੂੰ ਰਿਲੀਜ਼ ਕਰ ਦਿੱਤਾ ਤੇ ਹੁਣ ਅਦਾਲਤੀ ਹੁਕਮ ਦੀ ਉਡੀਕ ਕੀਤੀ ਜਾ ਰਹੀ ਹੈ। ਜਿਹੜੀ ਬੈਂਕ ਆ, ਉਹਨਾਂ ਨੇ ਕਨਫਰਮ ਕੀਤਾ ਵੀ ਇਹਨੂੰ ਅਸੀਂ ਨੌਕਰੀ ਤੋਂ ਕੱਢ ਦਿੱਤਾ। ਫਾਈਨੈਂਸ ਮਿਨਿਸਟਰ ਜਿਹੜੇ ਹੈਗੇ ਆ, ਉਹਨਾਂ ਨੇ ਵੀ ਇਹ ਕਿਹਾ ਕਿ ਕੇਸ ਦੱਸਦਾ ਆ ਕਿ ਸਾਡੇ ਕੋਲ ਪ੍ਰਾਈਵੇਸੀ ਪ੍ਰੋਟੈਕਸ਼ਨ ਬੈਂਕ ਦੇ ਵਿੱਚ ਕਿੰਨੀ ਹੋਣੀ ਚਾਹੀਦੀ ਆ। ਆਰਸੀਐਮਪੀ ਨੇ ਦੱਸਿਆ ਕਿ ਇਹ ਕੇਸ ਜਿਹੜਾ ਸਿਰਫ ਫਰਾਡ ਦਾ ਸੀਗਾ ਤੇ ਇਹਦੇ ਨਾਲ ਪ੍ਰਾਈਮ ਮਿਨਿਸਟਰ ਦੀ ਸੇਫਟੀ ਨੂੰ ਜਾਂ ਸਾਡੀ ਨੈਸ਼ਨਲ ਸਿਕਿਉਰਿਟੀ ਨੂੰ ਕੋਈ ਖਤਰਾ ਨਹੀਂ ਆ। ਇਹ ਗੱਲ ਆਰਸੀਐਮਪੀ ਨੇ ਕਹਿ ਤਾਂ ਦਿੱਤੀ ਆ, ਪਰ ਹੈ ਸੱਚਮੁੱਚ ਚਿੰਤਾ ਵਾਲੀ। ਕੋਈ ਬੰਦਾ ਬੈਂਕ ਦਾ ਮੁਲਾਜ਼ਮ ਪ੍ਰਧਾਨ ਮੰਤਰੀ ਦਾ ਅਕਾਊਂਟ ਕਿਉਂ ਦੇਖੂਗਾ ਜਾ ਕੇ ਜਾਂ ਜਸਟਨ ਟਰੂਡੋ ਦਾ ਅਕਾਊਂਟ ਕਿਉਂ ਦੇਖੂਗਾ? ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਆ। ਪਰ ਹੁਣ ਇਹਦੇ ਕੋਲੋਂ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਚੀਜ਼ਾਂ ਵੀ ਸਾਹਮਣੇ ਆਉਣ ਤੇ ਬੈਂਕਾਂ ਦੇ ਵਿੱਚ ਜਿਹੜੀ ਪ੍ਰਾਈਵੇਸੀ ਆ, ਉਹਨੂੰ ਵੀ ਹੋਰ ਮਜ਼ਬੂਤ ਕੀਤਾ ਜਾਵੇ। ਅਗਲੀ ਗੱਲਬਾਤ, ਸਾਡੇ ਜਿਹੜੇ ਟਿਫ ਮਕੱਲਮ ਨੇ, ਉਹਨਾਂ ਨੇ ਅੱਜ ਇੱਕ ਬਿਆਨ ਦਿੱਤਾ ਕਿ ਕੈਨੇਡਾ ਅਮਰੀਕਾ ਦੀ ਆਰਥਿਕਤਾ ਦੇ ਉੱਤੇ ਬਹੁਤ ਜ਼ਿਆਦਾ ਨਿਰਭਰ ਕਰਦਾ। ਹੁਣ ਪ੍ਰੈਜ਼ੀਡੈਂਟ ਟਰੰਪ ਦੇ ਜਿਹੜੇ ਟੈਰਿਫ ਨੇ, ਉਹਦੇ ਨਾਲ ਕੈਨੇਡੀਅਨ ਇੰਡਸਟਰੀ ਦੇ ਉੱਤੇ ਮਾੜਾ ਅਸਰ ਪੈ ਰਿਹਾ। ਅਸੀਂ ਇਸ ਗੱਲ ਨੂੰ ਸਾਰੇ ਜਾਣਦੇ ਹਾਂ। ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ, ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮਕੱਲਮ ਨੇ, ਕਿ ਇਹ ਪਰਮਾਨੈਂਟ ਇੰਪੈਕਟ ਆ, ਕਿ ਜਿਹੜੇ ਟੈਰਿਫਸ ਨੇ ਦਾ ਮਤਲਬ ਇਹ ਆ ਕਿ ਕੈਨੇਡਾ ਦੀ ਇਕਨੋਮਿਕ ਗਰੋਥ ਜਿਹੜੀ ਸਲੋ ਹੋਊਗੀ ਅਨਲੈਸ ਕਿ ਵੱਡੀ ਤਬਦੀਲੀ ਜਿਹੜੀ ਆ ਕੋਈ ਨਹੀਂ ਵਾਪਰਦੀ। ਹੁਣ ਇੱਥੇ ਡਾਈਵਰਸੀਫਿਕੇਸ਼ਨ ਦੀ ਉਹਨਾਂ ਨੇ ਖਾਸ ਤੌਰ ਦੇ ਉੱਤੇ ਜ਼ੋਰ ਦਿੱਤਾ। ਟਿਫ ਮਕੱਲਮ ਬੈਂਕ ਆਫ ਕੈਨੇਡਾ ਦੇ ਗਵਰਨਰ ਨੇ, ਉਹ ਬੈਂਕ ਆਫ ਕੈਨੇਡਾ ਜਿਹੜੀ ਇੰਟਰਸਟ ਰੇਟ ਘੱਟ ਕਰਦੀ ਆ। ਹੁਣ 1.25 ਦਾ ਕੱਟ ਲੱਗਿਆ, ਅਕਤੂਬਰ ਦੇ ਵਿੱਚ ਫੇਰ ਮੀਟਿੰਗ ਆ, ਦਸੰਬਰ ਦੇ ਵਿੱਚ ਫੇਰ ਮੀਟਿੰਗ ਆ ਔਰ ਕਿਹਾ ਜਾ ਰਿਹਾ ਵੀ ਇਹਨਾਂ ਦੋਵਾਂ ਮੀਟਿੰਗਸ ਦੇ ਵਿੱਚ 0.25 ਦੇ ਕੱਟ ਹੋਰ ਲੱਗਣੇ ਆ। ਲੱਗਣੇ ਆ ਕਿ ਨਹੀਂ ਲੱਗਣੇ ਪਤਾ ਨਹੀਂ, ਪਰ ਇਹ ਗੱਲ ਜਿਹੜੀ ਆ ਉਹ ਕਹੀ ਜਾਂਦੀ ਆ। ਤੇ ਇਹ ਜਿਹੜੇ ਕੱਟ ਲਾਉਣੇ ਹੁੰਦੇ, ਬੈਂਕ ਆਫ ਕੈਨੇਡਾ ਨੇ ਲਾਉਣੇ ਆ। ਤੇ ਉਸੇ ਬੈਂਕ ਆਫ ਕੈਨੇਡਾ ਦੇ ਗਵਰਨਰ ਇਸ ਵੇਲੇ ਕਹਿ ਰਹੇ ਆ ਕਿ ਸਾਨੂੰ ਡਾਈਵਰਸੀਫਿਕੇਸ਼ਨ ਦੀ ਲੋੜ ਆ, ਸਾਨੂੰ ਥੋੜ੍ਹਾ ਜਿਹਾ ਵਿਭਿੰਨਤਾ ਲਿਆਉਣ ਦੀ ਲੋੜ ਆ ਤੇ ਇਕਨੋਮੀ ਹਜੇ ਸਲੋ ਰਹਿਣੀ ਆ। ਸੋ ਕੈਨੇਡਾ ਜਿਹੜਾ ਆ, ਇਹਨੂੰ ਗਲੋਬਲ ਮਾਰਕੀਟ ਲੱਭਣੀ ਪਊਗੀ ਆਪਣੇ ਸਮਾਨ ਲਈ, ਨਾ ਕਿ ਇਹਨੂੰ ਸਿਰਫ ਸਿਰਫ ਅਮਰੀਕਾ ਦੇ ਉੱਤੇ ਨਿਰਭਰ ਕਰਨਾ ਪਊਗਾ।
2008 2009 ਦਾ ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਆਇਆ ਸੀ, ਜਿਹੜੇ ਲੋਕ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਹੈਗੇ ਉਹ ਜਾਣਦੇ ਆ ਕਿ 2008 ਦੇ ਵਿੱਚ ਕੀ ਕੁਝ ਹੋਇਆ ਸੀ। ਲੋਕ ਗੱਲ ਕਰਦੇ ਸੀ ਡਾਈਵਰਸੀਫਾਈਂਗ ਟ੍ਰੇਡ ਬਾਰੇ ਤੇ ਹੁਣ ਕੈਨੇਡਾ ਨੇ ਉਸ ਚੀਜ਼ ਨੂੰ ਫਾਲੋ ਅਪ ਨਹੀਂ ਕੀਤਾ। ਜਦੋਂ ਕਿ ਜਿਹੜਾ US ਸੀ ਉਹ ਰਿਕਵਰ ਕਰ ਗਿਆ, ਉਦੋਂ ਵੀ ਇਹੀ ਗੱਲ ਚੱਲੀ ਸੀ ਕਿ ਡਾਈਵਰਸੀਫਾਈ ਕਰਨਾ ਚਾਹੀਦਾ, ਜਿਹੜਾ ਵਪਾਰ ਆ ਇਹਦੇ ਵਿੱਚ ਵਿਭਿੰਨਤਾ ਲਿਆਉਣੀ ਚਾਹੀਦੀ ਹੈ। ਸੋ ਜਿਹੜੇ ਟਿਫ ਮਕੱਲਮ ਨੇ, ਉਹਨਾਂ ਨੇ ਇਹ ਕਿਹਾ ਕਿ ਉਦੋਂ ਅਸੀਂ ਗਲਤੀ ਕਰ ਗਏ, ਉਦੋਂ ਕੀਤਾ ਨਹੀਂ। ਹੁਣ ਪ੍ਰੋਬਲਮ ਕੀ ਹੈ? ਕੈਨੇਡਾ ਦੀ ਇਕਨੋਮੀ ਬਹੁਤ ਕਮਜ਼ੋਰ ਆ, ਐਕਸਪੋਰਟ ਬਹੁਤ ਥੱਲੇ ਆ ਚੁੱਕਿਆ, GDP second quarter 2025 ਦੇ ਵਿੱਚ ਡਿੱਗ ਚੁੱਕੀ ਆ। ਜਿਹੜੀਆਂ ਸਟੀਲ ਦੇ ਵਿੱਚ, ਐਲੂਮੀਨੀਅਮ ਦੇ ਵਿੱਚ ਨੌਕਰੀਆਂ, ਆਟੋਜ਼ ਦੇ ਵਿੱਚ, ਲੰਬਰ ਦੇ ਵਿੱਚ ਨੌਕਰੀਆਂ ਦੇ ਉੱਤੇ ਬਹੁਤ ਮਾੜਾ ਅਸਰ ਪਿਆ। ਚਾਈਨਾ ਦਾ ਟੈਰਿਫ ਜਿਹੜਾ ਕੈਨੇਡੀਅਨ ਕਨੋਲਾ ਦੇ ਉੱਤੇ ਸਭ ਤੋਂ ਜ਼ਿਆਦਾ ਸਸਕਾਚਵਨ ਦੀ ਇਕਨੋਮੀ ਨੂੰ ਅਸਰ ਪਾ ਰਿਹਾ ਆ। ਹੁਣ ਇਹ ਸਾਰੇ ਕੁਝ ਦਾ ਹੱਲ ਕੀ ਹੋ ਸਕਦਾ? ਹੱਲ ਇਹ ਆ ਕਿ ਜਿਹੜੀ ਈਸਟ ਵੈਸਟ ਟਰਾਂਸਪੋਰਟ ਆ ਉਹ ਬਿਹਤਰ ਬਣਾਈ ਜਾਵੇ, ਜਿਹੜੇ ਪੋਰਟ ਹੈਗੇ ਨੇ ਜਿੱਥੋਂ ਸ਼ਿਪ ਕੀਤਾ ਜਾਂਦਾ ਬਾਹਰ ਨੂੰ ਸਮਾਨ ਉਹਦਾ। ਦੂਜਾ ਇਹ ਦੱਸਿਆ ਕਿ ਜਿਹੜਾ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਬੈਰੀਅਰਸ ਨੇ, ਮਤਲਬ ਇੱਕ ਸੂਬੇ ਨੇ ਦੂਜੇ ਸੂਬੇ ਦੇ ਨਾਲ ਜਿਹੜਾ ਵਪਾਰ ਕਰਨਾ ਆ, ਉਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਤੇ ਉਹ ਸੌਖਾ ਹੋਣਾ ਚਾਹੀਦਾ। ਤੇ ਇੱਕ ਗੱਲ ਉਹਨਾਂ ਨੇ ਹੋਰ ਦੱਸੀ ਆ ਕਿ ਜਿਹੜੇ ਪ੍ਰੋਜੈਕਟ ਨੇ ਇਹਨਾਂ ਦੀ ਅਪਰੂਵਲ ਦੇ ਲਈ ਟਾਈਮ ਜ਼ਿਆਦਾ ਹੋਣਾ, ਮਤਲਬ ਘੱਟ ਹੋਣਾ ਚਾਹੀਦਾ, ਜ਼ਿਆਦਾ ਤੇਜ਼ੀ ਦੇ ਨਾਲ ਕਿਸੇ ਪ੍ਰੋਜੈਕਟ ਨੂੰ ਅਪਰੂਵਲ ਮਿਲਣੀ ਚਾਹੀਦੀ ਆ। ਸੋ ਜਿਹੜਾ ਦੂਜਾ ਹੈਗਾ ਕਿ ਜਿਹੜੇ ਪ੍ਰੋਵਿੰਸ ਨੇ ਉਹ ਇੱਕ ਦੂਜੇ ਦੇ ਨਾਲ ਹਾਰਮਨੀ ਦੇ ਵਿੱਚ ਰਹਿਣ। ਔਰ ਗੋਲ ਇਹ ਸਾਰੇ ਕੁਝ ਦਾ ਇਹ ਆ ਕਿ ਜੇ ਇਹ ਸਟੈਪ ਲੈ ਲਏ ਤਾਂ ਇਹਦੇ ਨਾਲ ਕੈਨੇਡਾ ਹੁਣ ਦਾ ਜਿਹੜਾ ਫ੍ਰੀ ਟ੍ਰੇਡ ਡੀਲ ਆ ਇਹਨੂੰ ਯੂਜ਼ ਕਰਕੇ ਜ਼ਿਆਦਾ ਸਟਰੋਂਗਰ ਹੋ ਸਕਦਾ US ਦੇ ਟੈਰਿਫ ਤੋਂ। ਦੂਜਾ, ਟਫ ਮਕੱਲਮ ਨੇ ਜਿਹੜਾ ਟਰੰਪ ਦੀ ਕੋਸ਼ਿਸ਼ ਸੀ ਪਿਛਲੇ ਦਿਨਾਂ ਦੇ ਵਿੱਚ, ਜਿਹੜੀ US federal reserve, ਜਿਹਦਾ ਆਪਣੇ ਬੈਂਕ ਆਫ ਕੈਨੇਡਾ ਹੈ ਅਮਰੀਕਾ ਦੇ ਵਿੱਚ, ਉਹਨੂੰ ਫੈਡਰਲ ਰਿਜ਼ਰਵ ਕਹਿੰਦੇ ਆ, ਕਿ ਅਮਰੀਕਾ ਦੇ ਵਿੱਚ ਜਿਹੜੀ ਰਾਸ਼ਟਰਪਤੀ ਟਰੰਪ ਨੇ ਫੈਡਰਲ ਰਿਜ਼ਰਵ ਦੇ ਵਿੱਚ ਦਖਲਅੰਦਾਜ਼ੀ ਦੀ ਕੋਸ਼ਿਸ਼ ਕੀਤੀ ਆ ਉਹ ਗਲਤ ਆ। ਉਹਨਾਂ ਨੇ ਇਹ ਕਿਹਾ ਕਿ ਅਮਰੀਕਾ ਦੀ ਜਿਹੜੀ ਫਾਈਨੈਂਸ਼ੀਅਲ ਇਨਸਟੇਬਿਲਿਟੀ ਆ ਇਹ ਪੂਰੀ ਦੁਨੀਆ 'ਚ ਫੈਲੂਗੀ। ਪਰ ਨਾਲ ਹੀ ਉਹਨਾਂ ਨੇ ਫੈਡ ਚੇਅਰ ਜੇਮਸ ਪੋਵਲ ਦੀ ਸਿਫਤ ਵੀ ਕੀਤੀ ਆ ਕਿ ਉਹ ਐਵੀਡੈਂਸਸ ਦੇ ਉੱਤੇ ਫੋਕਸ ਰਹੇ ਆ, ਨਾ ਕਿ ਰਾਜਨੀਤੀ ਦੇ ਉੱਤੇ। ਅਮਰੀਕਾ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਬਹੁਤ ਵੱਡਾ ਜਿਹੜਾ ਇਹ ਮਾਮਲਾ ਚਰਚਾ ਦੇ ਵਿੱਚ ਆਇਆ ਸੀ ਕਿ ਉਹ ਜਿਹੜੇ ਉਹਨਾਂ ਤੇ ਪੋਲੀਟੀਕਲ ਪ੍ਰੈਸ਼ਰ ਸੀਗਾ ਫੈਡਰਲ ਰਿਜ਼ਰਵ ਦੇ ਚੇਅਰ ਜੈਰੋਮ ਪੋਵਲ ਦੇ ਉੱਤੇ ਕਿ ਤੁਸੀਂ ਇੰਟਰਸਟ ਰੇਟ ਕੱਟ ਕਰੋ, ਪਰ ਉਹਨਾਂ ਨੇ ਇਕਨੋਮੀ ਨੂੰ ਮੁੱਖ ਫੋਕਸ ਦੇ ਵਿੱਚ ਰੱਖਿਆ ਤੇ ਜਿਹਦੀ ਸਾਡੀ ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮਕੱਲਮ ਨੇ ਸਿਫਤ ਕੀਤੀ ਆ।
ਅਗਲੀ ਗੱਲਬਾਤ ਕੈਨੇਡਾ ਦੇ ਵਿੱਚ Tik-Tok ਸੰਬੰਧੀ ਆ। ਪ੍ਰਾਈਵੇਸੀ ਕਮਿਸ਼ਨਰ ਨੇ ਕੈਨੇਡਾ ਦੇ ਵਿੱਚ ਇਹ ਦੇਖਿਆ ਕਿ ਜਿਹੜੀ Tik-Tok ਆ, ਇਹ 13 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦਾ ਡਾਟਾ ਇਕੱਠਾ ਕਰਦੀ ਆ। ਭਾਵੇਂ ਕਿ ਐਪ ਕਹਿੰਦੀ ਆ ਕਿ ਉਹ ਅਲਾਉਡ ਨਹੀਂ ਆ, ਪਰ ਫਿਰ ਵੀ ਇਹਨੇ ਇਹ ਕੰਮ ਕੀਤਾ ਆ। ਉਹ ਡਾਟਾ ਬਹੁਤ ਸੈਂਸਿਟਿਵ ਆ। Tik-Tok ਨੇ ਜਿਹੜੇ ਫੇਸ ਸਕੈਨ ਨੇ, ਉਹ ਉਹਨਾਂ ਦੀ ਆਵਾਜ਼ ਦਾ ਡਾਟਾ, ਵੌਇਸ ਡਾਟਾ, ਲੋਕੇਸ਼ਨ ਦੀ ਇਨਫੋਰਮੇਸ਼ਨ, ਇਹ ਸਾਰਾ ਕੁਝ ਕਿਸੇ ਵਿਅਕਤੀ ਬਾਰੇ ਜੋ ਕੁਝ ਦੱਸਿਆ ਜਾ ਸਕਦਾ, ਉਹ ਸਾਰਾ ਕੁਝ ਇਹਨਾਂ ਨੇ ਇਕੱਠਾ ਕੀਤਾ ਆ। ਜਿਹੜਾ ਦੂਜਾ ਇਹ ਆ ਕਿ ਐਪ ਇਸ ਡਾਟੇ ਨੂੰ ਫਿਗਰ ਆਊਟ ਕਰਦੀ ਆ ਕਿ ਜਿਹੜੀ ਬੱਚੇ ਨੇ ਉਹ ਕਿੱਦਾਂ ਸਪੈਂਡ ਕਰਦੇ ਆ ਇਹਦੇ ਉੱਤੇ, ਫਿਰ ਉਹਨਾਂ ਨੂੰ ਮਤਲਬ ਕਿਸ ਤਰ੍ਹਾਂ ਦੀ ਉਹ ਉਹਦੇ ਤੇ ਐਕਟੀਵਿਟੀ ਕਰਦੇ ਆ, ਫਿਰ ਉਹਨਾਂ ਨੂੰ ਉਹਨਾਂ ਐਡਸ ਦੇ ਨਾਲ ਟਾਰਗੇਟ ਕੀਤਾ ਜਾਂਦਾ, ਜਾਂ ਐਡਾਂ ਦੇ ਨਾਲ ਜਾਂ ਉਸ ਕੰਟੈਂਟ ਦੇ ਨਾਲ। ਹੁਣ ਜਿਹੜੀ ਯੂਜ਼ਰਸ ਜਿਹੜੇ ਆ ਦੇਖਦੇ ਕੀ ਆ ਉਹਦੇ ਉੱਤੇ ਜਾਂ ਉਹ ਪੋਸਟ ਕੀ ਕਰਦੇ ਆ, Tik-Tok ਲਰਨ ਕਰਦੀ ਆ, ਉੱਥੋਂ ਸਿੱਖਦੀ ਆ ਉਹਨਾਂ ਦੀ ਹੈਲਥ ਬਾਰੇ, ਉਹਦੀ ਪੋਲਿਟਿਕਸ ਬਾਰੇ, ਉਹਨਾਂ ਦੀ ਮਤਲਬ ਕਹਿ ਲਓ ਕਿ ਜੈਂਡਰ ਆਇਡੈਂਟੀਟੀ ਬਾਰੇ ਜਾਂ ਜਿਹੜੀ ਸੈਕਸੁਅਲ ਓਰੀਐਂਟੇਸ਼ਨ ਆ ਉਹਦੇ ਬਾਰੇ। ਫਿਰ ਉਸ ਤਰ੍ਹਾਂ ਦਾ ਕੰਟੈਂਟ ਉਹਨਾਂ ਨੂੰ ਦਿਖਾਇਆ ਜਾਂਦਾ। ਇਨਵੈਸਟੀਗੇਟਰਸ ਨੇ ਇਹ ਦੇਖਿਆ ਕਿ ਜਿਹੜੇ ਐਡਵਰਟਾਈਜ਼ਰਸ ਨੇ ਉਹ ਉਹਨਾਂ ਨੂੰ ਟਾਰਗੇਟ ਕਰ ਸਕਦੇ ਆ ਉਹਨਾਂ ਦੇ ਟਰਾਂਸਜੈਂਡਰ ਹੋਣ ਕਰਕੇ, ਜਿਹੜਾ ਕਿ Tik-Tok ਐਡਮਿਟ ਕਰਦੀ ਆ ਕਿ ਇਹ ਜਿਹੜਾ ਪੋਸੀਬਲ ਮਤਲਬ ਹੈ ਨਹੀਂਗਾ। ਹੁਣ ਦੂਜਾ ਇਹ ਆ ਕਿ ਜੇ ਯੂਜ਼ਰ ਐਗਰੀ ਦੇ ਉੱਤੇ ਕਲਿੱਕ ਵੀ ਕਰਦਾ ਆ, ਇਨਵੈਸਟੀਗੇਟਰ ਇਹ ਕਹਿੰਦੇ ਆ ਕਿ ਕਨਸੈਂਟ ਦਾ ਮਤਲਬ ਕੋਈ ਬਹੁਤਾ ਮਤਲਬ ਨਹੀਂ ਆ, ਸਪੈਸ਼ਲੀ 13 ਸਾਲ ਤੋਂ ਹੇਠ ਵਾਲੇ ਬੱਚੇ ਲਈ ਕੋਈ ਮਤਲਬ ਨਹੀਂ ਆ ਇਸ ਸਾਰੀ ਚੀਜ਼ ਦਾ। ਜਿਹੜੀ Tik-Tok ਆ, ਉਹਨੇ ਲਗਭਗ 5 ਲੱਖ ਦੇ ਕਰੀਬ ਜਿਹੜੇ ਅੰਡਰ ਏਜ ਕੈਨੇਡੀਅਨ ਅਕਾਊਂਟਸ ਨੇ ਹਰ ਸਾਲ ਰਿਮੂਵ ਕਰਦੀ ਹੈ। ਪਰ ਬਹੁਤ ਸਾਰੇ ਜਿਹੜੇ ਬੱਚੇ ਹੈਗੇ ਆ, ਉਹ ਇਸ ਐਪ ਨੂੰ ਬਿਨਾਂ ਨੋਟਿਸ ਕੀਤੇ ਯੂਜ਼ ਕਰਦੇ ਆ। Tik-Tok ਨੇ ਹੁਣ ਵਾਅਦਾ ਕੀਤਾ ਆ, ਕੰਪਨੀ ਨੇ ਇਸ ਗੱਲ ਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਵੀ ਸਹਿਮਤ ਹੋਈ ਆ ਕਿ ਇਹ ਆਪਣੀ ਏਜ ਚੈੱਕਸ ਨੂੰ ਇੰਪਰੂਵ ਕਰੂਗੀ ਤੇ ਕਲੀਅਰਰ ਮਤਲਬ ਨੋਟਿਸ ਹੋਣਗੇ ਉਹ ਡਾਟਾ ਕਲੈਕਸ਼ਨ ਬਾਰੇ ਜਾਂ ਜਿਹੜੀ ਕਿਸੇ ਵੀ ਗੱਲਬਾਤ ਬਾਰੇ। ਹੁਣ ਕਿਉਂਕਿ ਕੰਸਰਨ ਇਹਦੇ ਨਾਲ ਚਾਈਨਾ ਦਾ ਆ, ਅਫੀਸ਼ੀਅਲਸ ਨੇ ਵਾਰਨਿੰਗ ਇਹ ਵੀ ਦਿੱਤੀ ਆ ਕਿ ਡਾਟਾ ਸਾਰੇ ਦਾ ਸਾਰਾ ਚੀਨ ਨੂੰ ਭੇਜਿਆ ਜਾ ਸਕਦਾ, ਜਿੱਥੇ Tik-Tok ਦੀ ਪੇਰੈਂਟ ਕੰਪਨੀ ਬਾਈਟਡੈਂਸ ਆ ਤੇ ਬਾਈਟਡੈਂਸ ਦਾ ਸਿੱਧਾ ਚੀਨ ਦੀ ਇੰਟੈਲੀਜੈਂਸ ਜਿਹੜੇ ਉਹਨਾਂ ਦੇ ਲਾਜ਼ ਨੇ ਉਹਦੇ ਨਾਲ ਨੇੜਤਾ ਆ ਤੇ ਉਹਨਾਂ ਦੇ ਨਾਲ ਸੰਬੰਧ ਆ।
ਅਗਲਾ ਸਟੈਪ ਹੁਣ ਇਹ ਸਾਰੇ ਕੁਛ ਦੇ ਵਿੱਚ ਕੀ ਆ ਕਿ ਪ੍ਰਾਈਵੇਸੀ ਕਮਿਸ਼ਨਰ ਨੇ ਕਿਹਾ ਕਿ ਅਸੀਂ ਮੋਨੀਟਰ ਕਰਾਂਗੇ Tik-Tok ਨੂੰ ਕਿ ਜੇ ਇਹ ਜਿਹੜੇ ਇਹਨਾਂ ਨੇ ਪ੍ਰੋਮਿਸ ਕੀਤੇ ਆ, ਉਹਨੂੰ ਇਹ ਕਾਇਮ ਰਹਿੰਦੇ ਆ ਉਹਦੇ ਉੱਤੇ। ਪਰ ਐਕਸਪਰਟ ਕਹਿੰਦੇ ਆ ਕਿ ਜਿਹੜੇ ਬੱਚੇ ਨੇ, ਉਹ ਹਜੇ ਵੀ ਇਹਨੂੰ ਜਿਹੜਾ ਜੁਆਇਨ ਕਰਨ ਦੀ ਕੋਸ਼ਿਸ਼ ਕਰਨਗੇ। ਅਮਰੀਕਾ ਦੇ ਵਿੱਚ Tik-Tok ਦਾ ਬਹੁਤ ਵੱਡਾ ਇਸ਼ੂ ਪੈਦਾ ਹੋ ਚੁੱਕਿਆ ਔਰ ਉਹਦਾ ਸੰਬੰਧ ਵੀ ਐਸੇ ਚੀਜ਼ ਦੇ ਨਾਲ ਹੀ ਆ ਕਿ Tik-Tok ਚੀਨ ਦੀ ਕੰਪਨੀ ਆ ਤੇ ਇਹਦਾ ਜਿਹੜੀ Tik-Tok ਬਾਈਟ ਡੈਂਸ ਕੰਪਨੀ ਦੇ ਅੰਡਰ ਆ, ਬਾਈਟ ਡੈਂਸ ਚੀਨ ਦੀ ਕੰਪਨੀ ਆ ਤੇ ਇਹਦਾ ਸੰਬੰਧ ਸਿੱਧਾ ਚੀਨ ਦੀ ਸਰਕਾਰ ਦੇ ਨਾਲ ਆ। ਅਮਰੀਕਾ ਦੇ ਵਿੱਚ ਉਹਨਾਂ ਨੇ ਹੁਣ ਇਹ ਕਰ ਲਿਆ ਕਿ ਬਾਈਟ ਡੈਂਸ ਦਾ ਇੰਨੇ ਪਰਸੈਂਟ ਸਿਰਫ ਸ਼ੇਅਰ ਹੋਊਗਾ, ਓਰੇਕਲ ਜਿਹੜੀ ਕੰਪਨੀ ਆ, ਟੈਕ ਕੰਪਨੀ ਅਮਰੀਕਾ ਦੀ, ਉਹ ਇਹਨੂੰ ਮੈਨੇਜ ਕਰੂਗੀ ਤੇ ਇੱਕ ਮਤਲਬ ਅਮਰੀਕਨ ਰੂਪ ਵਾਲੀ Tik-Tok ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਚੱਲੂਗੀ। ਸੋ ਉਹੀ ਕੰਸਰਨ ਲਗਭਗ ਇੱਥੇ ਵੀ ਪੈਦਾ ਜਿਹੜਾ ਹੁੰਦਾ ਨਜ਼ਰ ਆ ਰਿਹਾ ਹੈ। ਅਗਲੀ ਗੱਲਬਾਤ, ਟੋਰਾਂਟੋ ਦੇ ਫਾਇਰ ਚੀਫ ਦਾ ਇੱਕ ਬਿਆਨ ਆ। ਟੋਰਾਂਟੋ ਦੇ ਫਾਇਰ ਚੀਫ ਨੇ ਇਹ ਕਿਹਾ ਕਿ ਜਿਹੜੇ ਈ ਬਾਈਕ ਨੇ ਜਾਂ ਈ ਸਕੂਟਰ ਬੈਟਰੀਜ਼ ਨੇ, ਉਹ ਇਸ ਵੇਲੇ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦਾ ਅੱਗ ਦਾ ਖਤਰਾ ਆ, ਜਿੱਥੇ ਇਹ ਯੂਜ਼ ਕੀਤੀਆਂ ਜਾ ਰਹੀਆਂ ਬੈਟਰੀਆਂ। ਹੁਣ ਫੋਨ 'ਚ ਵੀ ਬੈਟਰੀ ਆ, ਲੈਪਟਾਪ 'ਚ ਵੀ ਬੈਟਰੀ ਆ, ਇਲੈਕਟ੍ਰਿਕ ਕਾਰ 'ਚ ਵੀ ਬੈਟਰੀ ਆ, ਇਲੈਕਟ੍ਰਿਕ ਬਾਈਕ ਦੇ ਵਿੱਚ ਵੀ ਬੈਟਰੀ ਆ, ਪਰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਰਹੀ ਆ, ਉਹ ਈ ਬਾਈਕ ਦੇ ਨਾਲ ਆ ਰਹੀ ਆ ਤੇ ਈ ਸਕੂਟਰ ਦੇ ਨਾਲ ਆ ਰਹੀ ਆ। ਹੁਣ ਟੋਰਾਂਟੋ ਦੇ ਵਿੱਚ ਤਿੰਨ ਬੈਟਰੀ ਨਾਲ ਸੰਬੰਧਿਤ ਅੱਗਾਂ 2023 ਦੇ ਵਿੱਚ, 25 ਦੇ ਵਿੱਚ ਤੇ 24 ਦੇ ਵਿੱਚ ਲੱਗੀਆਂ, ਜਿਹੜੀਆਂ ਤਿੰਨ 23 ਦੇ ਵਿੱਚ, 25 24 ਦੇ ਵਿੱਚ ਤੇ ਆਹ 25 ਦੇ ਵਿੱਚ ਆਲਰੇਡੀ 29 ਅੱਗਾਂ ਲੱਗ ਚੁੱਕੀਆਂ ਆ। ਡੇਂਜਰਸ ਇਸ ਕਰਕੇ ਆ ਕਿ ਜਿਹੜਾ ਲਿਥੀਅਮ ਆਇਨ ਬੈਟਰੀ ਆ, ਇਹ ਟੌਕਸਿਕ ਹੁੰਦੀ ਹੈ, ਜ਼ਹਿਰੀਲੀ ਹੁੰਦੀ ਆ, ਗਰਮ ਬਹੁਤ ਹੁੰਦੀ ਆ ਤੇ ਫੈਲਦੀ ਬਹੁਤ ਤੇਜ਼ੀ ਦੇ ਨਾਲ ਆ ਤੇ ਇਹਨੂੰ ਫਿਰ ਕੰਟਰੋਲ ਕਰਨਾ ਬਹੁਤ ਔਖਾ ਹੁੰਦਾ। ਜਿੱਦਾਂ ਨਾਰਮਲ ਫਾਇਰ ਆ, ਕੋਈ ਆਮ ਅੱਗ ਲੱਗ ਗਈ ਆ, ਉਹਨੂੰ ਕੰਟਰੋਲ ਕੀਤਾ ਜਾ ਸਕਦਾ, ਪਰ ਜਿਹੜੀ ਲਿਥੀਅਮ ਆਇਨ ਬੈਟਰੀ ਨਾਲ ਲੱਗੀ ਆ, ਉਹਨੂੰ ਕੰਟਰੋਲ ਕਰਨਾ ਔਖਾ ਹੁੰਦਾ। ਜਿਹੜਾ ਸਬਵੇ ਕਾਰ ਦੇ ਵਿੱਚ ਅੱਗ ਲੱਗੀ ਸੀ ਪਿਛਲੇ ਸਾਲ, ਜਿਹੜੀ ਇੱਕ ਈ ਬਾਈਕ ਬੈਟਰੀ ਦੇ ਕਰਕੇ ਸੀਗੀ, ਤਾਂ TTC ਨੇ ਈ ਬਾਈਕ ਨੂੰ ਜਾਂ ਈ ਸਕੂਟਰ ਨੂੰ ਬੈਨ ਕਰ ਦਿੱਤਾ ਸੀ ਸਬਵੇਜ਼ ਦੇ ਵਿੱਚ। ਹੁਣ ਬਹੁਤੀਆਂ ਜਿਹੜੀਆਂ ਅੱਗਾਂ ਨੇ, ਇਸ ਕਰਕੇ ਲੱਗ ਰਹੀਆਂ ਕਿ ਲੋਕ ਸਸਤੀਆਂ ਜਾਂ ਅਨਸਰਟੀਫਾਈਡ ਬੈਟਰੀ ਜਾਂ ਉਹਨਾਂ ਦੇ ਚਾਰਜਰ ਯੂਜ਼ ਕਰਦੇ ਆ ਜਾਂ ਮੋਡੀਫਾਈਡ ਬੈਟਰੀ ਯੂਜ਼ ਕਰਦੇ ਆ, ਉਹਨੂੰ ਫਾਸਟ ਚਾਰਜ ਕਰਨ ਦੇ ਲਈ ਜਾਂ ਜ਼ਿਆਦਾ ਪਾਵਰਫੁਲ ਬਣਾਉਣ ਦੇ ਲਈ। ਜਿਹੜਾ ਇਹ ਕਿਹਾ ਜਾ ਰਿਹਾ ਕਿ ਸਿਰਫ ਤੁਹਾਨੂੰ ਮੈਨੂਫੈਕਚਰਰ ਅਪਰੂਵਡ ਚਾਰਜਰ ਹੀ ਯੂਜ਼ ਕਰਨੇ ਚਾਹੀਦੇ ਆ, ਬੈਟਰੀਆਂ ਨੂੰ ਚਾਰਜਿੰਗ ਦੇ ਉੱਤੇ ਅਨਅਟੈਂਡਡ ਛੱਡ ਕੇ ਨਾ ਜਾਓ ਤੇ ਡੈਮੇਜ ਜਾਂ ਜਿਹੜੀਆਂ ਕੋਈ ਆਲਟਰ ਕੀਤੀਆਂ ਬੈਟਰੀਆਂ ਆ, ਉਹਦੀ ਵਰਤੋਂ ਨਾ ਕਰੋ।
ਵਾਰਨਿੰਗ ਸਾਈਨ ਇਹਦੇ ਬੜੇ ਸਪਸ਼ਟ ਨੇ। ਜੇ ਕੋਈ ਬੈਟਰੀ ਦੇ ਵਿੱਚੋਂ ਬਹੁਤ ਸਟ੍ਰੇਂਜ ਜਿਹੀ ਸਮੈਲ ਆਉਂਦੀ ਆ, ਤੁਸੀਂ ਕੋਈ ਬੈਟਰੀ ਦੇ ਵਿੱਚ ਲੀਕ ਦੇਖਦੇ ਆ, ਇਹ ਲੱਗਦਾ ਤੁਹਾਨੂੰ ਬੈਟਰੀ ਗਰਮ ਬਹੁਤ ਹੋਈ ਆ, ਜਾਂ ਬੈਟਰੀ ਦੇ ਵਿੱਚੋਂ ਆਵਾਜ਼ ਆਉਂਦੀ ਆ, ਜਾਂ ਉਹਦੀ ਸ਼ੇਪ ਚੇਂਜ ਹੋ ਗਈ, ਉਹ ਫੁੱਲ ਗਈ ਆ ਬੈਟਰੀ, ਤੇ ਇਹਨੂੰ ਯੂਜ਼ ਕਰਨਾ ਬੰਦ ਕਰ ਦਿਓ ਤੇ ਜਿਹੜਾ ਮੈਨੂਫੈਕਚਰਰ ਆ ਉਹਦੇ ਨਾਲ ਕੰਟੈਕਟ ਕਰੋ। ਟੋਰਾਂਟੋ ਫਾਇਰ ਇਹ ਚਾਹੁੰਦੇ ਆ ਕਿ ਇਸ ਸੰਬੰਧ ਦੇ ਵਿੱਚ ਫੈਡਰਲ ਸਰਕਾਰ ਕੁਝ ਨਿਯਮ ਬਣਾਵੇ, ਨੈਸ਼ਨਲ ਸਟੈਂਡਰਡਸ ਹੋਣ ਕੁਝ, ਜਿੱਦਾਂ ਨਿਊਯਾਰਕ ਦੇ ਵਿੱਚ ਜਾਂ ਕੈਲੀਫੋਰਨੀਆ ਦੇ ਵਿੱਚ ਆ, ਉੱਥੇ ਆਲਰੇਡੀ ਇਸ ਤਰ੍ਹਾਂ ਦੇ ਸਟੈਂਡਰਡਸ ਜਿਹੜੇ ਹੈਗੇ ਆ। ਹੁਣ ਨਵਾਂ ਰੂਲ ਆ ਕਿ ਜਿਹੜਾ ਸਿਟੀ ਇਹ ਹੋ ਸਕਦਾ ਕਿ ਈ ਬਾਈਕ ਨੂੰ ਜਾਂ ਜਿਹੜੇ ਇਹ ਈ ਸਕੂਟਰ ਨੇ ਇਹਨਾਂ ਨੂੰ ਸਟੋਰ ਕਰਨ ਦੇ ਉੱਤੇ ਅਪਾਰਟਮੈਂਟ ਦੇ ਵਿੱਚ ਮਤਲਬ ਕੋਈ ਪਾਬੰਦੀ ਲਾ ਦੇ ਵੀ ਤੁਸੀਂ ਇਹਨੂੰ ਅਪਾਰਟਮੈਂਟ ਦੇ ਵਿੱਚ ਨਹੀਂ ਰੱਖ ਸਕਦੇ, ਕਿਉਂਕਿ ਜੇ ਬਾਹਰ ਖੜਾ ਤਾਂ ਉਹਦਾ ਹੋਰ ਰਿਸਕ ਆ, ਅੰਦਰ ਕਿਸੇ ਥਾਂ ਦੇ ਉੱਤੇ ਇਹਦੇ ਨਾਲ ਜ਼ਿਆਦਾ ਨੁਕਸਾਨ ਜਿਹੜਾ ਹੋ ਸਕਦਾ ਆ। ਸੋ ਕਈ ਇੱਦਾਂ ਦੇ ਇਨਸੀਡੈਂਟ ਪਹਿਲਾਂ ਵੀ ਹੋਏ ਆ, ਈ ਸਕੂਟਰ ਬੈਟਰੀ ਕਈ ਘਰਾਂ ਦੇ ਵਿੱਚ ਐਕਸਪਲੋਡ ਹੋਈਆਂ ਤੇ ਜਿਹੜੀਆਂ ਉੱਥੇ ਅੱਗਾਂ ਲੱਗੀਆਂ। ਕਈ ਸ਼ੈਲਬਰਨ ਦੇ ਵਿੱਚ ਇਹੋ ਜਿਹੀ ਘਟਨਾ ਵਾਪਰੀ ਆ, ਟੋਰਾਂਟੋ ਸਬਵੇ ਦੇ ਕਾਰ ਦੇ ਵਿੱਚ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਉਸੇ ਵੀ ਇਹ ਘਟਨਾ ਵਾਪਰੀ। ਕੈਲੀਫੋਰਨੀਆ ਦੇ ਵਿੱਚ ਵੀ ਪਹਿਲਾਂ ਇਸ ਤਰ੍ਹਾਂ ਦੀਆਂ ਕਈ ਘਟਨਾ ਜਿਹੜੀਆਂ ਉਹ ਵਾਪਰ ਚੁੱਕੀਆਂ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।